ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਗੁਨਿਆਣਾ ਰੋਡ ਤੇ ਨਗਰ ਸੁਧਾਰ ਟਰਸਟ ਵੱਲੋਂ ਕੱਟੀ ਜਾ ਰਹੀ ਹੈ ਸ਼ਹੀਦ ਭਗਤ ਸਿੰਘ ਕਲੋਨੀ। ਇਸ ਕਲੋਨੀ ਦੇ ਵਿੱਚ 20,000 ਰੁਪਏ ਗਜ ਦੇ ਹਿਸਾਬ ਨਾਲ ਲੋਕਾਂ ਨੂੰ ਪਲਾਟ ਕੱਟ ਕੇ ਦਿੱਤੇ ਜਾਣਗੇ। ਇਸ ਦਾ ਸ਼ੁਭਾਰੰਭ ਕੱਲ੍ਹ ਮਹਾਨ ਹਸਤੀਆਂ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਤੇ ਜਤਿੰਦਰ ਭੱਲਾ ਜੀ,
ਟਰਸਟ ਬਠਿੰਡਾ ਨੂੰ ਵਧਾਈ ਦੇਣਾ ਚਾਹੁੰਦਾ ਕਿ 25 ਸਾਲਾਂ ਬਾਅਦ ਕੋਈ ਸਰਕਾਰੀ ਕਲੋਨੀ ਜੋ ਹੈ ਉਹਦਾ ਇਨੌਗਰੇਸ਼ਨ ਕੀਤਾ ਜਾ ਰਿਹਾ।
ਮੇਅਰ ਪਦਮਜੀਤ ਮਹਿਤਾ ਆਦਿ ਹਾਜ਼ਰ ਹੋਏ। ਕੀ ਹੈ ਪੂਰੀ ਰਿਪੋਰਟ, ਆਓ ਦੇਖਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ।
32 ਏਕੜ ਦੇ ਵਿੱਚ ਇਹ ਕਲੋਨੀ ਬਣਾਈ ਜਾਊਗੀ, ਜਿਹਦੇ ਵਿੱਚੋਂ 118 ਪਲਾਟਾਂ ਦੀ ਡਰਾਅ ਨਿਕਲੂਗੀ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਸਾਰੇ ਵਰਗ ਦੇ, ਸੂਬੇ ਦੇ ਸਾਰੇ ਵਰਗ ਦੇ ਲੋਕਾਂ ਦਾ ਧਿਆਨ ਕੀਤਾ ਗਿਆ ਕਿ ਉਹ ਇਸ ਡਰਾਅ 'ਚ ਪਾਰਟੀਸਪੇਟ ਕਰ ਸਕਣ ਤੇ ਹਰ ਬੰਦੇ ਨੂੰ ਇਕੁਅਲੀ ਇਹ ਡਰਾਅ ਐਲੋਕੇਟ ਕੀਤਾ ਜਾਵੇ। ਤੇ ਮੈਂ ਵਧਾਈ ਦਾ ਪਾਤਰ ਸਮਝਦਾ ਹਾਂ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਭੱਲਾ ਜੀ ਨੂੰ, ਤੇ ਸਭ ਤੋਂ ਵੱਧ ਵਧਾਈ ਦਾ ਪਾਤਰ ਸਮਝਦਾ ਸਾਡੇ ਸੀਐਮ ਸਾਹਿਬ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਸਾਨੂੰ ਫ੍ਰੀ ਹੈਂਡ ਦਿੱਤਾ ਹੋਇਆ। ਚਾਹੇ ਉਹ ਇੰਪਰੂਵਮੈਂਟ ਟਰਸਟ ਹੋਵੇ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਹੋਵੇ, ਉਹਨਾਂ ਦਾ ਫ੍ਰੀ ਹੈਂਡ ਹੈ ਕਿ ਵੱਧ ਤੋਂ ਵੱਧ ਬਠਿੰਡੇ ਦਾ ਵਿਕਾਸ ਕਰੋ, ਬਠਿੰਡੇ ਸ਼ਹਿਰ ਨੂੰ ਅੱਗੇ ਲੈ ਕੇ ਜਾਓ, ਬਠਿੰਡੇ ਸ਼ਹਿਰ ਦੇ ਲੋਕਾਂ ਨੂੰ ਅਪਲਿਫਟ ਕਰੀਏ। ਇਹੀ ਸਾਡਾ ਸੰਕਲਪ ਹੈ, ਇਹੀ ਸਾਡਾ ਮੋਟਿਵ ਹੈ ਤੇ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਕਰਦੀ ਵੀ ਆ ਰਹੀ ਹੈ। ਇਹ ਇਸ ਚੀਜ਼ ਦਾ ਪ੍ਰਤੀਕ ਹੈ ਕਿ ਸਾਡੀ ਸਰਕਾਰ ਜੋ ਹੈ ਅਣਥੱਕ ਮਿਹਨਤ ਕਰਕੇ ਬਠਿੰਡੇ ਸ਼ਹਿਰ ਨੂੰ, ਸਿਰਫ ਬਠਿੰਡੇ ਸ਼ਹਿਰ ਨੂੰ ਨਹੀਂ ਬਲਕਿ ਪੰਜਾਬ ਨੂੰ ਅੱਗੇ ਵਧਾਉਣ ਦੇ ਵਿੱਚ ਪੂਰਾ ਕੰਮ ਕਰ ਰਹੀ ਹੈ।
ਬਠਿੰਡੇ ਦੇ ਇਤਿਹਾਸ ਦੇ ਲਈ ਬਹੁਤ ਸੁਨਹਿਰੀ ਦਿਨ ਹੈ, ਸ਼ੁਭ ਦਿਨ ਹੈ, ਚੰਗਾ ਦਿਨ ਹੈ, ਖੁਸ਼ੀ ਵਾਲਾ ਦਿਨ ਹੈ। ਔਰ ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਉਸ ਤੋਂ ਬਾਅਦ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਤੇ ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਤੇ ਅਣਥੱਕ ਕੋਸ਼ਿਸ਼ਾਂ ਦੇ ਸਦਕਾ ਅੱਜ ਬਠਿੰਡੇ ਸ਼ਹਿਰ ਨੂੰ 32 ਏਕੜ ਦੇ ਵਿੱਚ ਸਰਕਾਰੀ ਕਲੋਨੀ, ਜਿਹਦਾ ਨਾਂ ਆਜ਼ਾਦੀ ਦੇ ਪਰਵਾਨੇ ਸਾਡੇ ਦੇਸ਼ ਭਗਤ, ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾਈ, ਮਹਾਨ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਨਾਂ ਵਾਲੀ ਇਹ 32 ਏਕੜ ਦੀ ਸਰਕਾਰੀ ਕਲੋਨੀ, ਉਹ ਅਸੀਂ ਪਲਾਟਾਂ ਦੇ ਡਰਾਅ ਕੱਢਣ ਦਾ ਅੱਜ ਸ਼ੁਭ ਆਗਾਜ਼ ਕਰ ਰਹੇ ਹਾਂ ਮੰਤਰੀ ਸਾਹਿਬ ਇੱਥੇ ਆ ਕੇ। ਅੱਜ ਤੋਂ ਲੈ ਕੇ 10 ਜਨਵਰੀ ਤੱਕ ਸ਼ਹਿਰ ਦੇ ਲੋਕ, ਪੰਜਾਬ ਦੇ ਕੋਈ ਵੀ ਲੋਕ ਡਰਾਅ ਪਾ ਸਕਦੇ ਆ, ਸਰਕਾਰੀ ਜੋ ਰੇਟ ਆ ਉਸ ਦਾ 5% ਰਾਸ਼ੀ ਭਰ ਕੇ।
ਜੇ ਉਹਨਾਂ ਦਾ ਡਰਾ ਨਿਕਲਿਆ ਆ ਤਾਂ ਅਸੀਂ ਉਹਨਾਂ ਤੋਂ 5% ਪਲੱਸ ਤੇ ਹੋਰ ਸਾਰੀ ਰਾਸ਼ੀ ਲਵਾਂਗੇ। ਜੇ ਨਾ ਨਿਕਲੀ ਤਾਂ 5% ਰਾਸ਼ੀ ਹੈ ਜਿਹੜੀ ਉਹ ਪਿਆਰ ਸਤਿਕਾਰ ਦੇ ਨਾਲ ਉਸ ਸੱਜਣ ਨੂੰ, ਉਸ ਭੈਣ ਭਰਾ ਨੂੰ ਵਾਪਸ ਕਰ ਦਿੱਤੀ ਜਾਊਗੀ। ਕੁੱਲ 236 ਪਲਾਟ ਹੈ। 236 ਪਲਾਟਾਂ ਦੇ ਵਿੱਚੋਂ 118 ਪਲਾਟ ਅਸੀਂ ਜਿਹੜੇ ਡਰਾ ਦੇ ਰਾਹੀਂ ਕੱਢਾਂਗੇ ਔਰ ਦੂਸਰੇ 118 ਪਲਾਟਾਂ ਦੀ ਆਕਸ਼ਨ ਹੋਊਗੀ। ਇਸ ਦੇ ਵਿੱਚ ਸਾਡੇ ਜੋ ਸਤਿਕਾਰਯੋਗ ਦਲਿਤ ਭਰਾ, ਉਹਨਾਂ ਦੇ ਲਈ ਰਿਜ਼ਰਵੇਸ਼ਨ ਹੈ, ਜੋ ਅੰਗਹੀਣ ਸਾਡੇ ਭੈਣ ਭਰਾ ਨੇ ਉਹਨਾਂ ਦੇ ਲਈ ਰਿਜ਼ਰਵੇਸ਼ਨ ਹੈ, ਨਾਲ ਹੀ ਜੋ ਅੱਤਵਾਦ ਪੀੜਤ ਪਰਿਵਾਰ ਨੇ ਉਹਨਾਂ ਦੇ ਲਈ ਰਿਜ਼ਰਵੇਸ਼ਨ ਹੈ। ਜੇ ਕਿਸੇ ਨੇ ਇਸ ਸੰਬੰਧੀ ਵਿਸਥਾਰ ਸਹਿਤ ਜਾਣਕਾਰੀ ਲੈਣੀ ਹੈ ਤਾਂ ਬਰੋਸ਼ਰ ਹੈ ਜਿਸ ਦੀ ਕੀਮਤ 500 ਰੁਪਏ ਹੈ। ਉਹ ਤੁਸੀਂ ਬਰੋਸ਼ਰ ਲੈ ਕੇ ਸਾਰੀ ਜਾਣਕਾਰੀ ਮਿਲ ਜੂ। ਬਰੋਸ਼ਰ ਦੇ ਵਿੱਚ ਹੀ ਪਰਫਾਰਮ ਹੈ, ਉਹ ਪਰਫਾਰਮਾ ਭਰ ਕੇ ਤੁਸੀਂ ਇਸ ਲੱਕੀ ਡਰਾ ਦਾ ਪਾਰਟ ਤੇ ਮੈਂਬਰ ਬਣ ਸਕਦੇ ਹੋ ਤੇ ਡਰਾ ਦੇ ਵਿੱਚ ਹਿੱਸਾ ਲੈ ਸਕਦੇ ਹੋ। ਸਰਕਾਰੀ ਰੇਟ ਜੀ ਇਹਦਾ 20,000 ਰੁਪਏ ਪ੍ਰਤੀ ਗਜ ਹੈ ਜੀ। ਕੋਈ ਪਲਾਟ 200 ਗਜ ਦਾ ਹੈ, ਕੋਈ 180 ਗਜ ਦਾ ਹੈ, ਕੋਈ 250 ਗਜ ਦਾ ਹੈ, ਕੋਈ 300 ਗਜ ਦਾ ਹੈ, 400 ਗਜ ਦੇ ਵੀ ਪਲਾਟ ਇਸ ਸ਼ਹੀਦ ਭਗਤ ਸਿੰਘ ਇਨਕਲੇਵ ਦੇ ਵਿੱਚ। ਹਾਂਜੀ, ਨਹੀਂ, ਰਿਜ਼ਰਵੇਸ਼ਨ ਹੈ, ਰਿਜ਼ਰਵੇਸ਼ਨ ਉਸ ਦੇ ਵਿੱਚ ਕੋਟਾ ਰਿਜ਼ਰਵ ਹੁੰਦਾ ਹੈ, 1% ਕੋਟਾ ਹੈ ਸਾਡੇ ਅੰਗਹੀਣ ਭਰਾਵਾਂ ਵਾਸਤੇ। ਸੋ ਉਸ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਅਸੀਂ ਡਰਾ ਕੱਢਾਂਗੇ।
ਸਰ, ਡਿਵੈਲਪਮੈਂਟ ਦੇ ਲਈ ਵੀ ਕੋਈ ਕੰਡੀਸ਼ਨ ਹੈ ਕਿ ਵੀ ਇੰਨੇ ਸਮੇਂ ਦੇ ਵਿੱਚ ਇਹ ਡਿਵੈਲਪ ਹੋ ਜਾਏਗੀ?
ਇੰਪਰੂਵਮੈਂਟ ਟਰਸਟ ਬਠਿੰਡਾ ਬਠਿੰਡੇ ਦੀ ਤਰੱਕੀ ਕਰਾਉਣ ਦੇ ਲਈ ਪੱਬਾਂ ਭਾਰ ਹੈ। ਅਸੀਂ ਜਿਵੇਂ ਕਰਤਾਰ ਸਿੰਘ ਸਰਾਭਾ ਸੈਰਗਾਹ ਬਣਾਈ ਹੈ, ਜਿਵੇਂ ਸਰਕਾਰੀ ਪੈਟਰੋਲ ਪੰਪ ਬਣਾਇਆ, ਜਿਵੇਂ ਰਿੰਗ ਰੋਡ ਬਣਾਈ ਹੈ, ਉਵੇਂ ਹੀ ਬਹੁਤ ਤੇਜ਼ੀ ਦੇ ਨਾਲ ਅਸੀਂ ਇਸ ਕਲੋਨੀ ਨੂੰ ਡਿਵੈਲਪ ਕਰਾਂਗੇ। ਚਾਹੇ ਇਹਦੀਆਂ ਗਲੀਆਂ ਦੀ ਗੱਲ ਹੈ, ਚਾਹੇ ਨਾਲੀਆਂ ਦੀ ਗੱਲ ਹੈ, ਚਾਹੇ ਸੀਵਰੇਜ ਦੀ ਗੱਲ ਹੈ, ਚਾਹੇ ਪਾਰਕਾਂ ਦੀ ਗੱਲ ਹੈ। ਪਹਿਲਾਂ ਵਾਲਾ ਕੰਮ ਨਹੀਂ ਸਰਕਾਰਾਂ ਦਾ ਵੀ ਕਲੋਨੀ ਬਣਾ ਤੇ ਜੀ ਤੇ ਨਾ ਕੰਧ ਕੱਢਦੇ ਆ, ਨਾ ਸੀਵਰੇਜ ਪਾਉਂਦੇ ਆ। ਸਾਡੀ ਬਿਲਕੁਲ ਪੂਰੀ ਤਿਆਰੀ ਹੈ, ਪੂਰੇ ਜੋਸ਼ ਦੇ ਨਾਲ ਅਸੀਂ ਲੱਗੇ ਹੋਏ ਆ। ਬਹੁਤ ਛੇਤੀ ਉਸ ਕਲੋਨੀ ਦੀ ਦਿੱਖ ਤੁਹਾਨੂੰ ਦਿਸਣ ਲੱਗ ਜਾਣੀ ਹੈ, ਕਿਉਂਕਿ ਮੈਂ ਪਿਛਲੇ 2.5 ਸਾਲਾਂ ਤੋਂ ਇਸ ਕਲੋਨੀ ਦਾ ਸ਼ੁਭ ਆਗਾਜ਼ ਕਰਾਉਣ ਦੇ ਲਈ ਯਤਨਸ਼ੀਲ ਸੀਗਾ। ਸੋ ਕੋਸ਼ਿਸ਼ਾਂ ਨੂੰ ਬੂਰ ਪਿਆ ਹੈ ਔਰ ਨਾਲ ਦੀ ਨਾਲ ਮੈਂ ਸਾਰੀ ਸੰਗਤ ਦੇ ਵਿੱਚ ਤੁਹਾਡੇ ਮੀਡੀਆ ਦੇ ਜ਼ਰੀਏ ਰਵਾਇਤੀ ਪਾਰਟੀ ਨੂੰ ਸਵਾਲ ਪੁੱਛਣਾ ਚਾਹੁੰਦੇ ਆ। ਉਹ ਆਮ ਆਦਮੀ ਪਾਰਟੀ ਦੇ ਸਵਾਲ ਚੁੱਕਦੇ ਵੀ ਜਿਹਨਾਂ ਦੇ ਕੰਮ ਨਹੀਂ ਹੁੰਦੇ। ਮੈਂ ਉਹਨਾਂ ਨੂੰ ਜਵਾਬ ਮੰਗਦਾ, ਪੈਟਰੋਲ ਪੰਪ ਦਾ ਜਵਾਬ ਦੇਣ, ਇਹਨਾਂ ਨੇ 40 ਸਾਲ ਉੱਥੇ ਕਿਉਂ ਨਹੀਂ ਪੈਟਰੋਲ ਪੰਪ ਬਣਾਇਆ? ਸੈਰਗਾਹ ਦਾ ਜਵਾਬ ਦੇਣ, ਕਿਉਂ ਨਹੀਂ ਉੱਥੇ ਸੈਰਗਾਹ ਬਣਾਈ? ਰਿੰਗ ਰੋਡ ਦਾ ਜਵਾਬ ਦੇਣ, 25 ਸਾਲ ਕਿਉਂ ਨਹੀਂ ਰਿੰਗ ਰੋਡ ਚਲਾਈ? ਆ ਜਿਹੜੀ ਸਾਡੇ ਬਲੂ ਫੌਕਸ ਵਾਲੀ ਜਗ੍ਹਾ 30 ਸਾਲ ਹੋ ਗਏ, ਇਹਦਾ ਕਿਉਂ ਨਹੀਂ ਕੁਛ ਕੀਤਾ? 25 ਸਾਲ ਹੋ ਗਏ ਤੇ ਡੇਅਰੀ ਸਕੀਮ ਦਾ ਇਹਦਾ ਕਿਉਂ ਨਹੀਂ ਕੁਛ ਕੀਤਾ? ਇਹ ਅਸੀਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਸਿਰਫ 2.5 ਸਾਲਾਂ ਦੇ ਵਿੱਚ, ਕੋਈ 5 ਸਾਲ ਨਹੀਂ, ਕੋਈ 4 ਸਾਲ ਨਹੀਂ, ਕੋਈ 10 ਸਾਲ ਨਹੀਂ, ਕੋਈ 20 ਸਾਲ ਨਹੀਂ, ਸਿਰਫ 2.5 ਸਾਲਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਕੱਢ ਕੇ ਦਿਖਾਇਆ ਹੈ। ਇਹ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦਾ ਵਿਕਾਸ ਕਰਨਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਸਰਕਾਰ ਸੂਬੇ ਦਾ ਸਰਬਪੱਖੀ ਵਿਕਾਸ ਕਰਨਾ ਚਾਹੁੰਦੀ ਨਹੀਂ, ਕਰ ਰਹੀ ਹੈ, ਤੁਹਾਡੇ ਸਾਹਮਣੇ ਦਿਸਦਾ ਹੈ। ਸੋ ਇਸ ਕਰਕੇ ਅਸੀਂ ਰਿਜ਼ਲਟ ਦਿੰਦੇ ਹਾਂ, ਫੋਕੀਆਂ ਗੱਲਾਂ ਨਹੀਂ ਕਰਦੇ।
ਔਰ ਨਾਲ ਦੀ ਨਾਲ ਇਸ ਗੱਲ ਦੀ ਵੀ ਗਾਰੰਟੀ ਹੈ, ਜਿਹੜੇ ਪਲਾਟ ਨਿਕਲਣਗੇ ਉਹ ਆਮ ਲੋਕਾਂ ਨੂੰ ਨਿਕਲਣਗੇ, ਨਾ ਮੈਨੂੰ ਨਿਕਲਣ, ਨਾ ਮੇਰੇ ਪੁੱਤ ਨੂੰ ਨਿਕਲਣ, ਨਾ ਮੇਰੇ ਭਤੀਜੇ ਨੂੰ ਨਿਕਲਣ, ਨਾ ਮੈਨੂੰ ਆਪ ਨੂੰ ਨਿਕਲਣ। ਮਨਪ੍ਰੀਤ ਬਾਦਲ ਨੇ ਪਲਾਟ, ਕਿਹਦਾ ਪਲਾਟ ਸੀਗਾ? ਕਾਰਪੋਰੇਸ਼ਨ ਦਾ ਪਲਾਟ ਕਿਹਦੇ ਕੋਲੇ ਗਿਆ? ਬਾਦਲ ਕੋਲੇ ਗਿਆ। ਕੀ ਘਾਟਾ ਉਹਨਾਂ ਕੋਲੇ ਬਈ? 5-500, 4-400, 1000-1000 ਏਕੜ ਦੇ ਮਾਲਕ ਹੈ, ਇੱਕ ਪਲਾਟ ਪਿੱਛੇ ਬੇਈਮਾਨੀ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸੂਬੇ ਦੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਇਮਾਨਦਾਰੀ ਨਾਲ ਕੰਮ ਕਰਦੇ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਇਹ ਜਿਹੜੇ ਪਲਾਟ ਨੇ, 118 ਦੇ 18 ਪਲਾਟ ਬਿਨਾਂ ਕਿਸੇ ਪੱਖਪਾਤ ਦੇ, ਬਿਨਾਂ ਕਿਸੇ ਤੇਰ ਮੇਰ ਤੇ ਸਾਰਿਆਂ ਵਾਸਤੇ ਬਰਾਬਰ ਦੇ ਮੌਕੇ ਹੋਣਗੇ ਔਰ ਸਾਰਿਆਂ ਨੂੰ ਅਸੀਂ ਇਮਾਨਦਾਰੀ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਇਸ ਡਰਾ ਸਿਸਟਮ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਦੇਵਾਂਗੇ। ਔਰ ਬਾਂਹ ਖੜੀ ਕਰਕੇ ਨੇ ਵੀ ਕੋਈ ਵੀ ਬੰਦਾ ਸਾਬਤ ਕਰ ਦੇ ਅੱਜ, ਕੱਲ੍ਹ ਨੂੰ, ਪਰਸੋਂ ਵੀ ਡਰਾ ਸਿਸਟਮ ਦੇ ਵਿੱਚ ਕਿਸੇ ਨਾਲ ਕਿਸੇ ਦੀ ਹੇਰ ਫੇਰ ਹੋਈ ਹੈ, ਉਸ ਗੱਲ ਦੇ ਅੱਜ ਵੀ ਜਵਾਬਦੇਹ ਹਾਂ, ਉਸ ਗੱਲ ਦੇ ਕੱਲ੍ਹ ਵੀ ਜਵਾਬਦੇਹ ਹੋਵਾਂਗੇ, ਕਿਉਂਕਿ ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਥਾਂ ਬਣਾਉਣਾ ਚਾਹੁੰਦੇ ਹਾਂ, ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ। ਇਸ ਕਰਕੇ ਮੈਂ ਤੁਹਾਡੇ ਜਰੀਏ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਬਠਿੰਡੇ ਦੇ ਲੋਕਾਂ ਨੂੰ, ਆਸ-ਪਾਸ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਲੱਕੀ ਡਰਾ ਪਲਾਟ ਸਿਸਟਮ ਦੇ ਵਿੱਚ ਪਾਰਟਿਸਿਪੇਟ ਕਰੋ ਔਰ ਤੁਹਾਨੂੰ ਅਸੀਂ ਪਲਾਟ ਦੇ ਕੇ ਖੁਸ਼ੀ ਤੇ ਮਾਣ ਮਹਿਸੂਸ ਕਰਾਂਗੇ।